ਹਾਂਜੀ ਦਿਲਬਾਗ ਜੀ, ਅੱਜ ਬੰਦ ਦੀ ਕਾਲ ਦਿੱਤੀ ਗਈ, ਕਾਹਦੇ ਲਈ ਔਰ ਕਿਸ ਤਰ੍ਹਾਂ?
ਅੱਜ ਦੀ ਜਿਹੜੀ ਟੋਲ ਫ੍ਰੀ ਦੀ ਕਾਲ ਆਈ ਸਾਡੀ, ਜਿਹੜੇ ਟੋਲ ਦੇ ਰੇਟ ਵਧੇ ਆ ਜ਼ਿਆਦਾ, ਉਹਦੇ ਕਰਕੇ ਹੀ ਟੋਲ ਫ੍ਰੀ ਕਰ ਰਹੇ ਆ ਅੱਜ। ਜੇ ਟੋਲ ਦੇ ਜ਼ਿਆਦਾ ਰੇਟ ਵਧਣਾ, ਇਸ ਸਾਲ 'ਚ ਤਿੰਨ ਵਾਰੀ ਰੇਟ ਵਧ ਗਿਆ ਟੋਲ ਦਾ। ਇਸ ਕਰਕੇ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਅਸੀਂ ਕਾਲ ਇਹਦਾ ਫ੍ਰੀ ਕਰਨ ਦਾ ਜਿਹੜਾ ਹੈਗਾ, ਇਹਨੂੰ ਫ੍ਰੀ ਅਣਮਿੱਥੇ ਸਮੇਂ ਲਈ ਕਰਾਂਗੇ, ਜਦ ਤਾਈਂ ਸਾਡਾ ਕੋਈ ਹੱਲ ਨਹੀਂ ਹੋ ਜਾਂਦਾ, ਰੇਟ ਨਹੀਂ ਘੱਟ ਜਾਂਦਾ।
ਤੇ ਬੇਸਿਕ ਕਾਰਨ ਕੀ ਹੈ?
ਬੇਸਿਕ ਕਾਰਨ ਹੈ, ਜਿੱਦਣ ਟੋਲ ਸ਼ੁਰੂ ਹੋਇਆ ਸੀ 150 ਰੁਪਏ ਦੀ ਪਰਚੀ ਕੱਟਦੇ ਸੀ 24 ਘੰਟੇ ਦੀ, 24 ਘੰਟੇ ਜਿੰਨੇ ਗੇੜੇ ਮਰਜ਼ੀ ਲਾ ਲਓ ਤੁਸੀਂ। ਅੱਜ 430 ਦੀ ਪਰਚੀ ਇੱਕ ਪਾਸੇ ਦੀ ਹੈ। ਫਿਲੌਰ ਜਾਣਾ ਹੋਵੇ 200 ਦਾ ਤੇਲ ਲੱਗਦਾ ਤੇ 430 ਦੀ ਪਰਚੀ ਹੈ, ਕਿਹੜਾ ਬੰਦਾ ਦੇਊਗਾ? ਇਹ ਇੰਨਾ ਬਜਟ ਜਿਹੜਾ ਟੋਲ ਦੇ ਉੱਪਰ ਪੈ ਰਿਹਾ, ਸਾਨੂੰ ਸਮਝ ਨਹੀਂ ਆਉਂਦੀ ਵੀ ਸਰਕਾਰ ਸਾਰਾ ਜ਼ੋਰ ਇਸੇ ਟੋਲ ਤੇ ਕਿਉਂ ਲਾਈ ਜਾਂਦੀ ਹੈ। ਇਸ ਸਾਲ ਦੇ ਵਿੱਚ ਤਿੰਨ ਵਾਰੀ ਵੱਧ ਗਿਆ।
ਕਿੰਨੇ ਜਥੇਬੰਦੀਆਂ ਵੱਲੋਂ ਸਮਰਥਨ ਹੈ ਕਿਉਂ?
ਜਿਹੜੀਆਂ ਦੋ ਕਿਸਾਨ ਜਥੇਬੰਦੀਆਂ ਨੇ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੇ ਬੀਕੇਯੂ ਦੁਆਬਾ, ਰਾਏ ਸਾਹਿਬ ਵਾਲੀ ਜਿਹੜੀ ਜਥੇਬੰਦੀ ਹੈ, ਦੋ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਨੇ, ਸਾਡੇ ਨਾਲ ਟੈਕਸੀ ਯੂਨੀਅਨ ਨੇ, ਜਿਹੜੀਆਂ ਜਿੰਨੀਆਂ ਵੀ ਇੱਧਰੋਂ ਪਿੱਛੋਂ ਫਗਵਾੜੇ ਤੋਂ ਲੈ ਕੇ ludhiana ਟੈਕਸੀ ਦੇ ਆਪਰੇਟਰ ਨੇ ਸਾਰੇ ਸਾਡੇ ਨਾਲ, ਤੇ ਟਰੱਕ ਯੂਨੀਅਨਾਂ ਤੇ ਟਿੱਪਰ ਯੂਨੀਅਨਾਂ ਤੇ ਹੋਰ ਕਈ ਜਥੇਬੰਦੀਆਂ ਨੇ, ਸੋਸ਼ਲ ਜਥੇਬੰਦੀਆਂ ਜਿਹੜੀਆਂ ਨਾਲ ਸਮਰਥਨ ਕਰ।
ਕਦ ਤੱਕ ਇਹ ਇਸਦਾ ਫ੍ਰੀ ਰਹੂਗਾ ਔਰ ਕਿੰਨੇ ਵਜੇ ਕਰੋਗੇ?
ਅਸੀਂ 11 11:30 ਫ੍ਰੀ ਕਰਾਂਗੇ, ਅਣਮਿੱਥੇ ਸਮੇਂ ਲਈ ਆ, ਜਦ ਤੱਕ ਸਾਡਾ ਕੋਈ ਹੱਲ ਨਹੀਂ ਹੁੰਦਾ ਹੈਗਾ। ਇਹਦੇ ਵਿੱਚ ਮੈਂ ਪਬਲਿਕ ਨੂੰ ਇੱਕ ਗੱਲ ਕਹਿਣਾ ਵੀ ਇਸ ਮੁੱਦੇ ਤੇ ਤੁਹਾਨੂੰ ਸਾਰਿਆਂ ਨੂੰ ਸਾਥ ਕਰਨਾ ਚਾਹੀਦਾ। ਕਾਰ ਚਾਹੇ ਮਰੂਤੀ ਲੰਘੇ ਚਾਹੇ ਜੈਗਵਾਰ ਲੰਘੇ, ਜੇਬ ਸਭ ਦੀ ਕੱਟਦੀ ਆ। ਤੇ ਇਸ ਕਰਕੇ ਨਾ ਤੇ ਇੱਥੇ ਕੋਈ ਸਹੂਲਤ ਹੈਗੀ ਆ, ਨਾ ਕੋਈ ਟਾਇਲਟ ਬਾਥਰੂਮ ਆ, ਲਾਈਟਾਂ ਇਹਨਾਂ ਦੀਆਂ ਬੰਦ ਪਈਆਂ, ਟੋਏ ਇਹਨਾਂ ਦੇ ਪਏ ਆ, ਖੱਡੇ ਸਾਰੇ, ਡਰੋਨ ਸਿਸਟਮ ਇਹਨਾਂ ਦਾ ਨਹੀਂ ਚੱਲਦਾ, ਗੁੰਡਾਗਰਦੀ ਇੱਥੇ ਹੁੰਦੀ ਆ। ਇਹ ਕਾਹਦੇ ਪੈਸੇ ਲੈਂਦੇ ਆ ਸਾਡੇ ਤੋਂ? ਇਸ ਕਰਕੇ ਅਸੀਂ ਸਾਰੀ ਪਬਲਿਕ ਨੂੰ ਕਹਿੰਦੇ ਵੀ ਇੱਥੇ ਆਓ, ਸਾਥ ਦਿਓ, ਮੌਕਾ ਵਾ, ਇਹ ਰੇਟ ਘੱਟ ਜਾਣਗੇ ਜੇ ਸਾਰੇ ਆ ਜਾਣਗੇ।
ਤੇ ਟੋਲ ਬੰਦ ਕਰਾਇਆ ਜਾਊਗਾ ਜਾਂ ਫ੍ਰੀ ਕਰਾਇਆ ਜਾਊਗਾ?
ਫ੍ਰੀ ਕਰਾਇਆ ਜਾਊਗਾ ਇਹ ਟੋਲ।
ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੋਊਗੀ?
ਨਾ, ਲੋਕਾਂ ਨੂੰ ਤਾਂ ਸਹੂਲਤਾਂ ਦੇਣੀਆਂ, ਪਰੇਸ਼ਾਨੀ ਥੋੜ੍ਹਾ ਦੇਣੀ ਅਸੀਂ। ਲੋਕ ਤਾਂ ਫ੍ਰੀ ਲੰਘਣਗੇ ਅੱਜ, ਅੱਜ ਤੋਂ ਫ੍ਰੀ ਆ ਇਹ ਟੋਲ।
ਅਣਮਿੱਥੇ ਸਮੇਂ ਲਈ।
ਅਣਮਿੱਥੇ ਸਮੇਂ।